ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ ਦਸ, exercise ਦਸ ਪੁਆਇੰਟ ਦੋ ਕਰਾਂਗੇ ਬੱਚੋ। ਚਲੋ ਸ਼ੁਰੂ ਕਰਦੇ ਹਾਂ। ਹੇਠ ਦਿੱਤੇ ਚਿੱਤਰ ਗ੍ਰਾਫ ਵਿੱਚੋਂ ਅ, ਦੋ ਵੱਖ-ਵੱਖ ਜਿਹੜੇ ਵੱਖਰੇ ਵੱਖਰੇ ਸੈਸ਼ਨ ਦੇ ਰੱਖੇ ਨੇ, ਦੋ ਹਜ਼ਾਰ ਚੌਦਾਂ ਪੰਦਰਾਂ ਤੇ ਪੰਦਰਾਂ ਸੋਲਾਂ ਦੌਰਾਨ ਜਮਾਤ ਪੰਜਵੀਂ ਦੇ ਸੈਕਸ਼ਨਾਂ A, B, C, D ਵਿੱਚ ਮੁੰਡਿਆਂ ਦੀ ਗਿਣਤੀ ਦਰਸਾਈ ਗਈ ਹੈ। ਸੈਸ਼ਨ ਦੋ ਹਜ਼ਾਰ ਚੌਦਾਂ ਪੰਦਰਾਂ, ਦੋ ਹਜ਼ਾਰ ਪੰਦਰਾਂ ਸੋਲਾਂ। ਜਮਾਤ A 'ਚ ਬੱਚੋ ਜਿਹੜੀ ਗਿਣਤੀ ਦੇ ਰੱਖੀ ਹੈ ਮੁੰਡਿਆਂ ਦੀ, ਦੇਖੋ ਇੱਕ ਜਿਹੜਾ ਇਹ ਸਮਾਈਲ ਹੈ, ਇਹਦੇ ਮਤਲਬ ਪੰਜ ਮੁੰਡੇ ਨੇ, ਯਾਨੀ ਕਿ ਆਪਾਂ ਕਹੀਏ ਪੰਜ ਪੰਜ ਦਸ, ਪੰਜ ਪੰਦਰਾਂ, ਪੰਜ ਵੀਹ, ਆ ਵੀਹ ਮੁੰਡੇ ਹੋ ਗਏ। ਆ ਇੱਕ ਦੋ ਤਿੰਨ, ਪੰਜ ਤੇ ਪੰਦਰਾਂ। ਆ ਬੱਚੋ ਇੱਕ ਦੋ ਤਿੰਨ ਚਾਰ ਪੰਜ, ਪੰਜ ਪੰਜ ਪੱਚੀ। ਆ ਬੱਚੋ ਇੱਕ ਦੋ ਤਿੰਨ ਚਾਰ ਪੰਜ ਚੌਕ ਵੀਹ। ਪੰਜ ਨਾਲ ਗੁਣਾ ਕਰਾਂਗੇ ਕਿਉਂਕਿ ਇੱਕ ਦਾ ਇੱਕ ਦਾ ਮੁੱਲ ਕੀ ਹੈ? ਪੰਜ ਹੈ। ਇਹਦੇ ਦੇਖੋ ਇੱਕ ਦੋ ਤਿੰਨ ਚਾਰ ਪੰਜ, ਪੰਜ ਪੰਜ ਪੱਚੀ, ਇੱਕ ਦੋ ਤਿੰਨ ਚਾਰ ਪੰਜ ਚੌਕ ਵੀਹ, ਇੱਕ ਦੋ ਤਿੰਨ ਚਾਰ ਪੰਜ ਛੇ, ਪੰਜ ਛੇ ਤੀਹ ਤੇ ਇੱਕ ਦੋ ਤਿੰਨ ਚਾਰ ਪੰਜ ਚੌਕ ਵੀਹ। ਠੀਕ ਹੈ ਬੱਚੋ, ਇਹ ਆਪਾਂ ਨੇ ਗਿਣਤੀ ਕੱਢ ਲਈ। ਹੁਣ ਦੇਖੋ ਸੈਕਸ਼ਨ A ਵਿੱਚ ਕਿਸ ਸੈਸ਼ਨ ਦੌਰਾਨ ਮੁੰਡਿਆਂ ਦੀ ਗਿਣਤੀ ਜ਼ਿਆਦਾ ਹੈ? ਦੇਖੋ ਸੈਕਸ਼ਨ A, section A ਜਿਹੜਾ ਹੈ ਉਹਦੇ ਵਿੱਚ ਦੇਖੋ ਕਿਹੜੇ ਸੈਸ਼ਨ ਵਿੱਚ ਜਿਹੜਾ ਹੈ ਮੁੰਡੇ ਦੀ ਗਿਣਤੀ ਜਿਹੜੀ ਹੈ ਉਹ ਜ਼ਿਆਦਾ ਹੈ। ਦੇਖੋ ਦੋ ਹਜ਼ਾਰ ਪੰਦਰਾਂ ਸੋਲਾਂ ਚ, ਸੈਸ਼ਨ ਦੋ ਹਜ਼ਾਰ ਪੰਦਰਾਂ ਸੋਲਾਂ ਚ, ਠੀਕ ਹੈ। ਸੈਕਸ਼ਨ ਡੀ ਦੇਖੋ ਵਿੱਚ ਦੋ ਹਜ਼ਾਰ ਚੌਦਾਂ ਪੰਦਰਾਂ ਅਤੇ ਪੰਦਰਾਂ ਸੋਲਾਂ ਵਿੱਚ ਮੁੰਡਿਆਂ ਦੀ ਗਿਣਤੀ ਡੈਸ਼ ਹੈ। ਦੋ ਸੈਕਸ਼ਨ ਡੀ 'ਚ ਦੇਖੋ ਇਹਦੇ ਵੀ ਹੈ, ਇਹਦੇ ਵੀ ਹੈ, ਯਾਨੀ ਕੀ ਹੈ? ਬਰਾਬਰ ਹੈ। ਆ ਤੁਸੀਂ ਉਰੇ ਲਿਖ ਦਿਓ ਬਰਾਬਰ। ਅੱਗੇ ਦੇ ਸੈਸ਼ਨ ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ ਮੁੰਡਿਆਂ ਦੀ ਕੁੱਲ ਗਿਣਤੀ ਕਿੰਨੀ ਹੈ ਕਿੰਨੀ ਹੈ? ਦੇਖੋ ਬਈ ਕੁੱਲ ਕਰ ਲੈਂਦੇ ਆ, ਪੰਜ ਪੰਜ ਦਸ, ਦਸ ਦੀ ਜ਼ੀਰੋ ਇੱਕ ਕੈਰੀ, ਠੀਕ ਹੈ, ਦੋ ਇੱਕ ਤਿੰਨ ਚਾਰ, ਚਾਰ ਦੋ ਛੇ, ਦੋ ਅੱਠ, ਅੱਸੀ ਹੋ ਗਏ। ਕਿੰਨੇ ਮੁੰਡੇ ਹੋ ਗਏ ਬੱਚੋ? ਅੱਸੀ। ਠੀਕ ਹੈ। ਦੋਵੇਂ ਸੈਕ- ਸੈਸ਼ਨਾਂ ਦੌਰਾਨ ਸੈਕਸ਼ਨ ਸੀ ਵਿੱਚ ਮੁੰਡਿਆਂ ਦੀ ਗਿਣਤੀ ਦਾ ਅੰਤਰ। ਦੇਖੋ ਇਹਦੇ ਪੱਚੀ ਹੈ, ਇਹਦੇ ਤੀਹ ਹੈ, ਕਿੰਨਾ ਅੰਤਰ ਹੋ ਗਿਆ ਬੱਚੋ? ਪੰਜ ਦਾ ਅੰਤਰ ਹੋ ਗਿਆ, ਪੰਜ। ਸੈਸ਼ਨ ਦੋ ਹਜ਼ਾਰ ਪੰਦਰਾਂ ਸੋਲਾਂ ਵਿੱਚ ਮੁੰਡਿਆਂ ਦੀ ਗਿਣਤੀ ਸੈਕਸ਼ਨ ਦੋ ਹਜ਼ਾਰ ਚੌਦਾਂ ਪੰਦਰਾਂ ਨਾਲੋਂ ਕਿੰਨੀ ਵੱਧ ਜਾਂ ਘੱਟ ਹੈ? ਦੇਖੋ ਇਹਦੇ ਅੱਸੀ ਹੈ ਕੁੱਲ, ਇਹਦੇ ਦੇਖੋ ਪੰਜ, ਦੋ ਦੋ ਚਾਰ, ਚਾਰ ਤੇ ਤਿੰਨ ਸੱਤ ਤੇ ਦੋ ਨੌ, ਇਹਦੇ ਪਚਾਨਵੇਂ, ਇਹਦੇ ਅੱਸੀ ਹੈ, ਕਿੰਨੇ ਹੈ ਵੱਧ? ਪਚਾਨਵੇਂ ਚੋਂ ਆਪਾਂ ਅੱਸੀ ਘਟਾ ਦਿਆਂ, ਕਿੰਨੇ ਆ ਗਏ ਬੱਚੋ? ਪੰਦਰਾਂ। ਪੰਦਰਾਂ ਬੱਚੇ ਦੋ ਹਜ਼ਾਰ ਪੰਦਰਾਂ ਸੋਲਾਂ 'ਚ ਵੱਧ ਹੈ। ਇਹ ਕੀ ਕਹਿ ਰਿਹਾ? ਪੰਦਰਾਂ ਸੋਲਾਂ ਵਿੱਚ ਮੁੰਡੇ ਦੀ ਗਿਣਤੀ ਸੈਸ਼ਨ ਚੌਦਾਂ ਪੰਦਰਾਂ ਨਾਲੋਂ ਕਿੰਨੀ ਵੱਧ ਹੈ, ਵੱਧ ਜਾਂ ਘੱਟ ਹੈ? ਵੱਧ ਹੈ। ਕਿੰਨੀ ਵੱਧ ਹੈ ਬੱਚੋ? ਪੰਦਰਾਂ। ਠੀਕ ਹੈ, ਅੱਗੇ ਦੇਖੋ ਦੂਜਾ ਸਵਾਲ ਬੱਚੋ, ਹੇਠਾਂ ਦੇ ਦੋ ਛੜ ਗ੍ਰਾਫ ਦਿੱਤੇ ਗਏ ਹਨ। ਦੋ ਛੜ ਗ੍ਰਾਫ, ਇੱਕ ਜੂਨ ਦਾ, ਇੱਕ ਦਸੰਬਰ ਦਾ। ਇਹਨਾਂ ਵਿੱਚੋਂ ਦੋ ਵੱਖ-ਵੱਖ ਦਿਨਾਂ ਵਿੱਚੋਂ ਚਾਰ ਸ਼ਹਿਰਾਂ ਦਾ ਵੱਧ ਤੋਂ ਵੱਧ ਤਾਪਮਾਨ ਦਿਖਾਇਆ ਗਿਆ ਹੈ। ਯਾਨੀ ਕਿ ਦੋ ਜਿਹੜੇ ਗ੍ਰਾਫ ਦਿੱਤੇ ਗਏ ਨੇ, ਇੱਕ ਜੂਨ ਦਾ ਤੇ ਇੱਕ ਦਸੰਬਰ ਦਾ, ਵੱਧ ਤੋਂ ਵੱਧ ਤਾਪਮਾਨ ਦਿਖਾ ਰੱਖੇ ਨੇ। ਇੱਕ ਦਿੱਲੀ ਦਾ ਬੱਚੋਂ, ਸ਼ਿਮਲਾ ਦਾ ਤੇ ਬੈਂਗਲੁਰੂ ਦਾ ਤੇ ਜੈਸਲਮੇਰ ਦਾ। ਇਸੇ ਤਰ੍ਹਾਂ ਦਸੰਬਰ 'ਚ ਹੈ। ਠੀਕ ਹੈ, ਚਲੋ, ਇੱਕ ਜੂਨ ਨੂੰ ਕਿਹੜਾ ਸ਼ਹਿਰ ਸਭ ਤੋਂ ਵੱਧ ਗਰਮ ਹੈ? ਦੇਖੋ, ਸਭ ਤੋਂ ਵੱਧ ਗਰਮ ਕਿਹੜਾ? ਅਠੱਤੀ ਡਿਗਰੀ ਵਾਲਾ। ਠੀਕ ਹੈ, ਤਾਂ ਇਹ ਕਿਹੜਾ ਸ਼ਹਿਰ ਹੈ? ਇਹ ਬੱਚੋ ਜੈਸਲਮੇਰ ਹੈ, ਜੈਸਲਮੇਰ। ਅੱਛਾ, ਇੱਕ ਦਸੰਬਰ ਨੂੰ ਕਿਹੜਾ ਸ਼ਹਿਰ ਸਭ ਤੋਂ ਵੱਧ ਠੰਡਾ ਹੈ? ਸਭ ਤੋਂ ਵੱਧ ਠੰਡਾ, ਇਹਦਾ ਮਤਲਬ ਜਿਹਦਾ ਟੈਂਪਰੇਚਰ, ਜਿਹਦਾ ਤਾਪਮਾਨ ਸਭ ਤੋਂ ਘੱਟ ਹੋਊਗਾ, ਕਿਹੜਾ? ਸ਼ਿਮਲਾ। ਠੀਕ ਹੈ, ਅੱਗੇ ਦੇਖੋ, ਇੱਕ ਜੂਨ ਅਤੇ ਇੱਕ ਦਸੰਬਰ ਨੂੰ ਦਿੱਲੀ ਦੇ ਤਾਪਮਾਨ ਵਿੱਚ ਕਿੰਨਾ ਅੰਤਰ ਹੈ? ਇੱਕ ਜੂਨ ਨੂੰ ਦਿੱਲੀ 'ਚ ਤੇਤੀ ਡਿਗਰੀ ਹੈ ਤੇ ਇੱਕ ਦਸੰਬਰ ਨੂੰ ਤੇਈ ਡਿਗਰੀ ਹੈ, ਤਾਂ ਤੇਤੀ ਚੋਂ ਤੇਈ ਘਟਾਵਾਂਗੇ, ਕਿੰਨਾ ਬੱਚੋ? ਦਸ ਡਿਗਰੀ ਦਾ ਅੰਤਰ ਹੈ। ਇੱਕ ਜੂਨ ਅਤੇ ਇੱਕ ਦਸੰਬਰ ਨੂੰ ਸ਼ਿਮਲਾ ਦੇ ਤਾਪਮਾਨ ਵਿੱਚ ਕਿੰਨਾ ਅੰਤਰ ਹੈ? ਦੇਖੋ, ਸ਼ਿਮਲਾ ਦਾ ਦੇਖੋ, ਸ਼ਿਮਲਾ ਦਾ ਇੱਕ ਜੂਨ ਨੂੰ ਬਾਈ ਡਿਗਰੀ ਹੈ ਤੇ ਇੱਕ ਦਸੰਬਰ ਨੂੰ ਦਸ ਹੈ, ਤਾਂ ਕਿੰਨੇ ਦਾ ਹੋ ਗਿਆ ਬੱਚੋ? ਬਾਈ ਚੋਂ ਦਸ ਗਏ, ਬਾਰਾਂ, ਬਾਰਾਂ ਡਿਗਰੀ ਦਾ। ਅੱਗੇ ਦੇਖੋ, ਕਿਹੜੇ ਸ਼ਹਿਰ ਵਿੱਚ ਇੱਕ ਜੂਨ ਅਤੇ ਇੱਕ ਦਸੰਬਰ ਦੇ ਵਿੱਚ ਤਾਪਮਾਨ ਵਿੱਚ ਸਭ ਤੋਂ ਘੱਟ ਬਦਲਾਅ ਆਇਆ? ਦੇਖੋ, ਕਿਹੜਾ ਤਾਪਮਾਨ 'ਚ ਸਭ ਤੋਂ ਘੱਟ ਬਦਲਾਅ ਆਇਆ? ਦਿੱਲੀ ਦਾ ਲਾਏ ਤਾਂ ਆਪਾਂ ਬੱਚੋ ਦੇਖੋ, ਦਿੱਲੀ 'ਚ ਦਸ ਡਿਗਰੀ ਦਾ ਆਇਆ ਹੈ। ਸ਼ਿਮਲੇ ਦੀ ਬਾਤ ਗੱਲ ਕਰੀਏ ਤਾਂ ਬੱਚੋ ਬਾਰਾਂ ਡਿਗਰੀ ਦਾ, ਬੈਂਗਲੁਰੂ 'ਚ ਬੱਚੋ ਚਾਰ ਡਿਗਰੀ ਦਾ, ਤੇ ਇਹਦੇ ਬੱਚੋ ਦੇਖੋ ਤੇਰਾਂ ਡਿਗਰੀ ਦਾ। ਠੀਕ ਹੈ, ਯਾਨੀ ਸਭ ਤੋਂ ਘੱਟ ਕਿਹਦੇ 'ਚ ਆਇਆ ਹੈ? ਬੈਂਗਲੁਰੂ 'ਚ ਆਇਆ ਬੱਚੋ। ਕਿਹਦੇ ਟੈਂਪਰੇਚਰ 'ਚ, ਤਾਪਮਾਨ 'ਚ? ਬੈਂਗਲੁਰੂ। ਠੀਕ ਹੈ, ਅੱਗੇ ਦੇਖੋ ਬੱਚੋ, ਸਵਾਲ ਨੰਬਰ ਤਿੰਨ, ਹੇਠਾਂ ਦਿੱਤੇ ਛੜ ਗ੍ਰਾਫ ਨੂੰ ਧਿਆਨ ਨਾਲ ਪੜ੍ਹੋ, ਪਤਾ ਕਰੋ। ਦੇਖੋ ਕੀ ਹੈ, ਇੱਕ ਜਮਾਤ ਤੀਜੀ ਹੈ, ਇੱਕ ਜਮਾਤ ਚੌਥੀ ਹੈ ਬੱਚੋ। ਇੱਕ ਚੌਥੀ ਜਮਾਤ ਦੇ ਰੱਖੀ ਹੈ, ਇੱਕ ਆਪਾਂ ਨੂੰ ਤੀਜੀ ਜਮਾਤ ਦੇ ਰੱਖੀ ਹੈ। ਇਹਦੇ ਵਿੱਚ ਕੀ ਦੇ ਰੱਖਿਆ ਬੱਚੋ? ਬੱਚਿਆਂ ਦੀ ਗਿਣਤੀ ਦੇ ਰੱਖੀ ਹੈ। ਇੱਧਰ ਬੱਚਿਆਂ ਦੀ ਗਿਣਤੀ ਹੈ ਦੇਖੋ, ਤੇ ਇੱਕ ਥੱਲੇ ਖੇਡਾਂ ਦੇ ਨਾਂ ਦੇ ਰੱਖੇ ਨੇ, ਕਬੱਡੀ, ਖੋ ਖੋ ਤੇ ਫੁੱਟਬਾਲ ਤੇ ਆਪਾਂ ਕਹੀਏ ਬਾਸਕਟਬਾਲ। ਠੀਕ ਹੈ, ਉਪਰੋਕਤ ਛੜ ਗ੍ਰਾਫ ਦੀ ਜਾਣਕਾਰੀ ਦੇ ਕੇ ਹਰ ਦੇ ਰਹੇ ਹਨ। ਕਾਹਦੀ ਜਾਣਕਾਰੀ ਦੇ ਰਹੇ ਨੇ ਸਾਨੂੰ? ਕੀ ਜਾਣਕਾਰੀ ਦੇ ਰਹੇ ਨੇ? ਛੜ ਗ੍ਰਾਫ ਤੋਂ ਸਾਨੂੰ ਜਮਾਤ ਤੀਜੀ ਅਤੇ ਚੌਥੀ ਦੇ ਬੱਚਿਆਂ ਦੁਆਰਾ ਖੇਡਿਆ ਜਾਣ ਵਾਲੀਆਂ ਖੇਡਾਂ ਦੇ ਬਾਰੇ ਪਤਾ ਲੱਗਦਾ ਹੈ। ਆਪਾਂ ਨੂੰ ਇਹੀ ਜਾਣਕਾਰੀ ਮਿਲ ਰਹੀ ਹੈ, ਖੇਡਾਂ ਬਾਰੇ ਪਤਾ ਲੱਗਦਾ। ਠੀਕ ਹੈ, ਆਹ ਇਹਦਾ ਹੱਲ ਹੈ। ਅਗਲੇ ਦੂਜੇ ਵੇਖੋ, ਕਿਹੜੀ ਖੇਡ ਜਮਾਤ ਤੀਜੀ ਅਤੇ ਚੌਥੀ ਦੇ ਬੱਚਿਆਂ ਦੁਆਰਾ ਬਰਾਬਰ ਖੇਡੀ ਜਾਂਦੀ ਹੈ? ਦੇਖੋ, ਕਿਹੜੀ ਖੇਡ ਹੈ ਬਰਾਬਰ ਖੇਡੀ ਜਾਂਦੀ ਹੈ? ਆ ਵੀਹ ਹੋ ਗਈ, ਆ ਪੰਦਰਾਂ ਹੋ ਗਈ, ਆ ਤੀਹ ਹੋ ਗਈ, ਆ ਬੱਚੋ ਪੱਚੀ ਹੋ ਗਈ। ਇਸੇ ਤਰ੍ਹਾਂ ਆ ਬੱਚੋ ਪੱਚੀ ਹੋ ਗਈ, ਆ ਪੈਂਤੀ ਹੋ ਗਈ, ਆ ਤੀਹ ਹੋ ਗਈ ਬੱਚੋ ਤੇ ਆ ਵੀਹ ਹੋ ਗਈ। ਕਿਹੜੀ ਖੇਡ ਹੋ ਗਈ ਬੱਚੋ? ਆਹ ਖੇਡ ਜਿਹੜੀ ਹੋ ਗਈ ਤੁਹਾਡੀ, ਆ ਹੋ ਗਈ ਫੁੱਟਬਾਲ। ਠੀਕ ਹੈ, ਫੁੱਟ ਫੁੱਟਬਾਲ। ਅੱਗੇ ਦੇਖੋ, ਜਮਾਤ ਤੀਜੀ ਅਤੇ ਜਮਾਤ ਚੌਥੀ ਦੇ ਖੋ ਖੋ ਖੇਡਣ ਵਾਲੇ ਬੱਚਿਆਂ ਦੀ ਕੁੱਲ ਗਿਣਤੀ। ਖੋ ਖੋ ਆ ਪੰਦਰਾਂ ਬੱਚੇ ਬੱਚੋ, ਇੱਧਰ ਕਿੰਨੇ? ਪੈਂਤੀ। ਤੇ ਪੰਦਰਾਂ ਤੇ ਪੈਂਤੀ ਕਿੰਨੇ ਹੋ ਗਏ ਬੱਚੋ? ਜ਼ੀਰੋ ਇੱਕ, ਕਿੰਨੇ ਹੋ ਗਏ ਬੱਚੋ? ਪੰਜਾਹ। ਪੰਜਾਹ ਬੱਚੇ ਹੋ ਗਏ। ਕਿੰਨੇ ਬੱਚੇ? ਪੰਜਾਹ। ਠੀਕ ਹੈ, ਅੱਗੇ ਦੇਖੋ ਬੱਚੋ, ਜਮਾਤ ਤੀਜੀ ਅਤੇ ਚੌਥੀ ਦੇ ਬਾਸਕਟਬਾਲ ਖੇਡਣ ਵਾਲੇ ਬੱਚਿਆਂ ਦੀ ਕੁੱਲ ਗਿਣਤੀ। ਬਾਸਕਟਬਾਲ ਦੇ ਵਿੱਚ ਬਾਸਕਟਬਾਲ ਕਿੰਨੀ ਹੈ ਬੱਚੋ? ਇਹ ਪੱਚੀ ਤੇ ਆ ਵੀਹ, ਵੀਹ ਤੇ ਪੱਚੀ ਕਿੰਨੇ ਹੋ ਗਏ ਬੱਚੋ? ਪੰਤਾਲੀ ਬੱਚੇ ਹੋ ਗਏ। ਕਿੰਨੇ ਹੋ ਗਏ ਬੱਚੋ? ਪੰਤਾਲੀ। ਠੀਕ ਹੈ। ਜਮਾਤ ਤੀਜੀ ਦੇ ਬੱਚਿਆਂ ਦੀ ਸਭ ਤੋਂ ਵੱਧ ਮਨਪਸੰਦ ਖੇਡ ਕਿਹੜੀ ਹੈ? ਤੀਜੀ ਦੇ ਸਭ ਤੋਂ ਵੱਧ ਮਨਪਸੰਦ ਬੱਚੋ ਦੇਖੋ ਕੀ ਹੈ? ਸਭ ਤੋਂ ਵੱਧ ਜ਼ਿਆਦਾ ਤੀਹ ਬੱਚੇ ਕਿਹੜੀ ਖੇਡ ਰਹੇ ਆ? ਫੁੱਟਬਾਲ ਖੇਡ ਰਹੇ ਆ। ਇਹਦਾ ਮਤਲਬ ਫੁੱਟਬਾਲ ਉਹਨੂੰ ਜ਼ਿਆਦਾ ਮਨਪਸੰਦ ਹੈ, ਤਾਂ ਕੀ ਹੈ? ਫੁੱਟ ਬਾਲ। ਠੀਕ। ਜਮਾਤ ਚੌਥੀ ਦੇ ਬੱਚੇ ਦੀ ਸਭ ਤੋਂ ਵੱਧ ਮਨਪਸੰਦ ਖੇਡ ਕਿਹੜੀ ਹੈ ਬੱਚੋ? ਦੇਖੋ ਕਿਹੜੀ ਹੈ? ਖੋ ਖੋ ਹੈ, ਪੈਂਤੀ ਬੱਚੇ ਹੈ ਬੱਚੋ। ਠੀਕ ਹੈ, ਤੇ ਆਪਾਂ ਲਿਖ ਸਕਦੇ ਆ ਖੋ ਖੋ। ਠੀਕ ਹੈ ਬੱਚੋ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। ਓਕੇ, thank you ਬੱਚੋ।